ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ ਏਕਤਾ ਲਹਿਰ ਟੀਵੀ, ਮੈਂ ਹਾਂ ਤੁਹਾਡਾ ਆਪਣਾ ਪੰਕਜ ਬਜਾਜ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਬਹੁਤ ਭਾਰੀ ਗਰਮੀ ਪੈ ਰਹੀ ਸੀ। ਕੱਲ ਮਾਨਸੂਨ ਦੀ ਪਹਿਲੀ ਵਰਖਾ ਹੋਈ ਆ। ਮੀਂਹ ਪੈਣ ਨਾਲ ਬਹੁਤ ਜ਼ਿਆਦਾ ਜਿੱਦਾਂ ਮਤਲਬ ਗਰਮੀ ਤੋਂ ਰਾਹਤ ਮਿਲੀ ਹੈ। ਉਸ ਦੇ ਨਾਲੋਂ ਨਾਲ ਜਿੱਦਾਂ ਕਿ ਨੁਕਸਾਨ ਵੀ ਹੋਇਆ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਮਹੇੜੂ ਤੋਂ ਜਿਹੜੀ ਮਲਸੀਆਂ ਵੱਲ ਨੂੰ ਨਹਿਰ ਜਾਂਦੀ ਸੀ, ਉਹ ਟੁੱਟ ਗਈ ਹੈ। ਨਵੇਂ ਪਿੰਡ ਨਵੇਂ ਪਿੰਡ ਜੱਟਾਂ ਟੁੱਟ ਗਈ ਹੈ। ਪਿੰਡ ਵਾਲਿਆਂ ਦੀ ਸੂਝ-ਬੂਝ ਨਾਲ ਉਸ ਨੂੰ ਬਚਾਇਆ ਗਿਆ ਹੈ। ਆਓ ਗੱਲਬਾਤ ਕਰਦੇ ਹਾਂ ਸਰਬਜੀਤ ਸਿੰਘ, ਸਰਪੰਚ ਨਵੇਂ ਪਿੰਡ ਜੱਟਾਂ ਨਾਲ। ਨਾਮ ਜੀ?
ਸਰਬਜੀਤ ਸਿੰਘ, ਸਰਪੰਚ ਨਵਾਂ ਪਿੰਡ ਜੱਟਾਂ ਜੀ।
ਭਾਈ, ਕੀ ਕਰਨਾ ਹੈ ਇਕੱਠੇ ਹੋਣ ਦਾ ਇੱਥੇ ਜੀ?
ਕਾਰਨ ਇਹ ਆ ਜੀ, ਇਹ ਜੋ ਨਹਿਰ ਜੋ ਬਿਲਗੇ ਤੋਂ ਆ ਰਹੀ ਆ, ਮਲਸੀਆਂ ਨੂੰ ਅੱਗੇ ਜਾਂਦੀ ਆ ਜੀ, ਇਹ ਨਹਿਰ ਅੱਜ ਇੱਥੋਂ ਨਵਾਂ ਪਿੰਡ ਜੱਟਾਂ ਦੇ ਕੋਲੋਂ ਟੁੱਟ ਗਈ, ਜੋ ਕਾਫੀ ਫਸਲਾਂ ਦਾ ਨੁਕਸਾਨ ਹੋਇਆ ਆ। ਉਹ ਅੱਜ ਬੰਨੀ ਬੰਨ ਕੇ ਹਟੇ ਅਸੀਂ, ਜੋ ਸਵੇਰ ਦੇ ਤੜਕੇ ਦੇ ਲੱਗੇ ਆ ਜੀ ਅਸੀਂ, ਉਹ ਬੰਨ ਕੇ ਹਟੇ ਆ। ਸਾਡੀ ਨਹਿਰੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਜਦੋਂ ਤਾਂ ਸਾਨੂੰ ਲੋੜ ਹੁੰਦੀ ਆ, ਉਦੋਂ ਇਹ ਪਾਣੀ ਨਹੀਂ ਆਉਂਦਾ। ਜਦੋਂ ਪਿੱਛੋਂ ਬਰਸਾਤਾਂ ਹੋ ਜਾਂਦੀਆਂ, ਸਾਰੇ ਮੋਗੇ ਬੰਦ ਕਰ ਦਿੰਦੇ ਆ, ਉਦੋਂ ਪਾਣੀ ਇਹ ਨਹਿਰ ਮੋਹਰੇ ਆ ਕੇ ਡਾਫ ਲਾਉਂਦੀ ਆ, ਫਿਰ ਸਾਡਾ ਨੁਕਸਾਨ ਮੋਹਰੇ ਹੁੰਦਾ। ਮੋਹਰੇ ਸਾਡੀਆਂ ਫਸਲਾਂ ਸਾਰੀਆਂ ਖਰਾਬ ਹੋਣ ਡਈਆਂ ਜੀ। ਆਹ ਦੇਖੋ, ਤੁਸੀਂ ਨਿਗਾਹ ਮਾਰੋਗੇ, ਪਾਣੀ ਪਾਣੀ ਫਿਰਦਾ। ਕਿੰਨੇ ਏਕੜ ਝੋਨੇ ਦੇ ਜਿਹੜੇ ਡੁੱਬ ਗਏ ਆ ਜੀ ਸਾਡੇ।
ਅੱਛਾ ਭਾਈ, ਤੇ ਆਪਣੇ ਤੋਂ ਸਰ- ਸਰਕਾਰ ਕੋਲ ਕੀ ਮੰਗ ਕਰਦੇ ਤੁਸੀਂ?
ਸਰਕਾਰ ਤੋਂ ਇਹੀ ਮੰਗ ਮੰਗ ਕਰਦੇ ਆ ਜੀ ਵੀ ਇਹਨੂੰ ਨਹਿਰ ਨੂੰ ਜ- ਜਾਂ ਤਾਂ ਵੰਡਵਾਂ ਪਾਣੀ ਦਿੱਤਾ ਜਾਵੇ। ਜਦੋਂ ਤਾਂ ਪਾਣੀ ਦੀ ਸਾਨੂੰ ਲੋੜ ਨਹੀਂ, ਉਦੋਂ ਸਾਰਾ ਇੱਥੇ ਛੱਡਿਆ ਜਾਂਦਾ, ਤੇ ਜਦੋਂ ਲੋੜ ਆ, ਜਾਂ ਤਾਂ ਗਰਮੀਆਂ ਨੂੰ ਵੀ ਸਾਨੂੰ ਪਾਣੀ ਦਿੱਤਾ ਜਾਵੇ। ਜਦੋਂ ਝੋਨੇ ਦੀ ਲਵਾਈ ਚੱਲਦੀ ਆ, ਉਦੋਂ ਸਾਨੂੰ ਪਾਣੀ ਨਹੀਂ ਦਿੱਤਾ ਜਾਂਦਾ।
ਵਿੱਚੋਂ ਇਹਦੀ ਸਾਫ ਸਫਾਈ ਵੀ ਕੀਤੀ ਜਾਵੇ।
ਤਾਂ ਹੁਣ ਇਹ ਸਾਰਾ ਪਾਣੀ ਸਾਡੇ ਸਿਰ ਸਿਰ ਮੜ ਕੇ ਤਾਂ ਨਹਿਰ ਸਾ ਟੁੱਟ ਗਈ ਸਾਰੀ ਜੀ ਇਹ।
ਵਿੱਚੋਂ ਸਾਫ ਸਫਾਈ ਕੀਤੀ ਜਾਵੇ ਜੀ।
ਬਾਕੀ ਜੋ ਸਾਡੇ ਲਾਗੇ ਫਸਲਾਂ ਦਾ ਨੁਕਸਾਨ ਹੋਇਆ, ਉਹਦਾ ਵੀ ਮੁਆਵਜ਼ਾ ਜੋ ਬਣਦਾ ਆ, ਉਹ ਜ਼ਿਮੀਂਦਾਰਾਂ ਨੂੰ ਦਿੱਤਾ ਜਾਵੇ ਜੀ।